ਚੰਨੀ ਨੂੰ ਕਾਂਗਰਸ ਹਾਈ ਕਮਾਨ ਨੇ ਦਿੱਤੀ ਵੱਡੀ ਜ਼ਿੰਮੇਵਾਰੀ, ਵਧਾ ਦਿੱਤਾ ਚੰਨੀ ਦਲਿਤ ਚਿਹਰੇ ਵਜੋਂ ਅੱਗੇ। ਮਾਮਲਾ ਕੀ ਹੈ? ਚੰਨੀ ਨੂੰ ਕਿਹੜੀ ਵੱਡੀ ਜ਼ਿੰਮੇਵਾਰੀ ਮਿਲ ਗਈ ਹੈ? ਕਾਂਗਰਸ ਹਾਈ ਕਮਾਨ ਨੇ ਕਿਹੜਾ ਅਹਿਮ ਤੇ ਵੱਡਾ ਫੈਸਲਾ ਪੰਜਾਬ ਨੂੰ ਲੈ ਕੇ ਲੈ ਲਿਆ? ਕੀ ਸਾਰੀ ਕਹਾਣੀ ਹੈ? ਚੰਨੀ ਦੋ ਕਦਮ ਅੱਗੇ ਕਿਵੇਂ ਲੰਘਦੇ ਹੋਏ ਬਾਕੀਆਂ ਨਾਲੋਂ ਵਿਖਾਈ ਦਿੰਦੇ ਆ, ਇਹਦੇ ਤੇ ਗੱਲ ਕਰਦੇ ਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ, ਤਾਂ ਜੋ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਸਮੇਂ ਸਿਰ ਅੱਪੜਦੇ ਰਹਿਣ। ਕਾਂਗਰਸ ਇੱਕ ਪਾਸੇ ਕਲੇਸ਼ ਦਾ ਸ਼ਿਕਾਰ ਹੈ, ਰਾਣਾ ਗੁਰਜੀਤ ਤੇ ਕੁਲਬੀਰ ਜੀਰਾ ਦੇ ਤਾਜ਼ੇ-ਤਾਜ਼ੇ ਸਿੰਗ ਫਸੇ ਹੈ। ਉਸੇ ਵਿਚਕਾਰ ਕਾਂਗਰਸ ਹਾਈ ਕਮਾਨ ਅੱਗੇ ਆਈ ਹੈ ਤੇ ਜਿਹਨੇ ਚਰਨਜੀਤ ਸਿੰਘ ਚੰਨੀ ਨੂੰ ਇੱਕ ਅਹਿਮ ਜ਼ਿੰਮੇਵਾਰੀ ਦੇ ਕੇ ਕਈ ਚੀਜ਼ਾਂ ਸਪਸ਼ਟ ਕਰਤੀਆਂ ਨੇ। ਕਈ ਵਾਰ ਚੀਜ਼ਾਂ ਸੰਕੇਤ ਵਿੱਚ ਦਿੱਤੀਆਂ ਜਾਂਦੀਆਂ ਨੇ ਤੇ ਜਿਹੜਾ ਉਹਨੂੰ ਸਮਝ ਲੈਂਦਾ ਹੈ, ਜਿਹੜਾ ਉਹਨੂੰ ਬੁੱਝ ਲੈਂਦਾ ਹੈ, ਉਹ ਸਿਆਸਤ ਦਾ ਬਾਦਸ਼ਾਹ ਬਣਨ ਵੱਲ ਵੱਧ ਜਾਂਦਾ ਹੈ। ਮਾਮਲਾ ਕੀ ਹੈ ਕਿ ਚਰਨਜੀਤ ਸਿੰਘ ਚੰਨੀ ਇਸ ਵੇਲੇ ਜਲੰਧਰ ਲੋਕ ਸਭਾ ਤੋਂ ਮੈਂਬਰ ਚੁਣ ਕੇ ਗਏ ਹੈ, ਤਾਜ਼ੇ-ਤਾਜ਼ੀ ਗਏ ਹੈ ਤੇ ਉਹਨਾਂ ਨੂੰ ਜਿਹੜਾ ਕਹਿ ਲਈਏ ਕਿ ਸਾਂਸਦ ਰਤਨ ਦਾ ਅਵਾਰਡ ਵੀ ਮਿਲ ਗਿਆ ਤੇ ਉਹ ਇੱਕ ਅਹਿਮ ਕਮੇਟੀ, ਖੇਤੀਬਾੜੀ ਬਾਰੇ ਕਮੇਟੀ ਹੈ ਜਿਹੜੀ ਸੰਸਦ ਦੀ ਸਾਂਝੀ ਕਮੇਟੀ, ਉਹਦੇ ਚੇਅਰਮੈਨ ਵੀ ਹੈ। ਇਸ ਵਿਚਕਾਰ ਕਾਂਗਰਸ ਹਾਈ ਕਮਾਨ ਇਸ ਸ਼ਸ਼ੋਪੰਜ 'ਚ ਹੈ ਕਿ ਚੰਨੀ ਨੂੰ ਮੁੱਖ ਮੰਤਰੀ ਦੇ ਤੌਰ ਤੇ ਅੱਗੇ ਵਧਾਇਆ ਜਾਵੇ ਜਾਂ ਪ੍ਰਧਾਨ ਬਣਾਇਆ ਜਾਵੇ, ਜਾਂ ਫਿਰ ਜੇ ਚੰਨੀ ਨੂੰ ਅਸੀਂ ਇਹ ਕੁਝ ਕਰ ਦਿੰਨੇ ਆ ਉਹਦੇ ਅਸਰ ਕੀ ਹੋਣਗੇ। ਪਰ ਕਾਂਗਰਸ ਹਾਈ ਕਮਾਨ ਕੁਝ ਸੰਕੇਤ ਦੇਣਾ ਚਾਹੁੰਦੀ ਹੈ ਜਿਹਨੂੰ ਫੜਨ ਵਾਲੇ ਫੜ ਲੈਣਗੇ। ਹੁਣ ਕਾਂਗਰਸ ਹਾਈ ਕਮਾਨ ਨੇ ਇੱਕ ਐਡਵਾਈਜ਼ਰੀ ਕੌਂਸਲ ਬਣਾ ਦਿੱਤੀ ਹੈ ਜਿਹੜੀ ਕਿ ਦਲਿਤਾਂ ਦੇ ਮੁੱਦਿਆਂ ਦੇ ਬਾਰੇ ਸਲਾਹ ਮਸ਼ਵਰਾ ਦੇਗੀ ਤੇ ਚੰਨੀ ਨੂੰ ਉਹਦੇ ਵਿੱਚ ਅਹਿਮ ਥਾਂ ਦਿੱਤੀ ਗਈ ਹੈ। ਚੰਨੀ ਨੂੰ ਬਤੌਰ ਪੰਜਾਬ ਤੋਂ ਇੱਕ ਦਲਿਤ ਆਗੂ ਉਸ ਐਡਵਾਈਜ਼ਰੀ ਕਮੇਟੀ ਜਿਹੜੀ ਕਿ ਆਲ ਇੰਡੀਆ ਕਾਂਗਰਸ ਕਮੇਟੀ, ਕੁੱਲ ਹਿੰਦ ਕਾਂਗਰਸ ਕਮੇਟੀ ਨੇ ਬਣਾਈ ਹੈ, ਉਹਦੇ ਵਿੱਚ ਥਾਂ ਦਿੱਤੀ ਗਈ ਹੈ। ਮਾਮਲਾ ਕੁਝ ਇਸ ਤਰ੍ਹਾਂ ਹੈ ਕਿ ਕੁੱਲ ਹਿੰਦ ਕਾਂਗਰਸ ਕਮੇਟੀ ਨੇ ਅਨੁਸੂਚਿਤ ਜਾਤੀ ਵਿਭਾਗ ਦੇ ਲਈ ਇੱਕ ਸਲਾਹਕਾਰ ਕੌਂਸਲ ਬਣਾਈ ਹੈ। ਕਾਂਗਰਸ ਪ੍ਰਧਾਨ ਦੀ ਮਨਜ਼ੂਰੀ ਯਾਨੀ ਕਿ ਮੱਲਿਕਾਰਜੁਨ ਖੜਗੇ ਦੀ ਮਨਜ਼ੂਰੀ ਦੇ ਨਾਲ ਤੋਂ ਬਾਅਦ ਜਾਰੀ ਕੀਤੀ ਸੂਚੀ ਦੇ ਵਿੱਚ ਜਿਹੜੇ ਆ ਖਾਸ ਆਗੂ ਸ਼ਾਮਲ ਕੀਤੇ ਗਏ ਆ। ਪੰਜਾਬ ਤੋਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜਿਹੜੇ ਆ ਉਹ ਸ਼ਾਮਲ ਕੀਤੇ ਗਏ ਆ। ਇੱਥੇ ਇਸੇ ਨਾਲ ਹੀ ਚੰਨੀ ਦੀ ਕੈਬਨਿਟ 'ਚ ਮੰਤਰੀ ਰਹੇ, ਅੰਮ੍ਰਿਤਸਰ ਤੋਂ ਕਈ ਵਾਰ ਵਿਧਾਇਕ ਰਹੇ ਰਾਜਕੁਮਾਰ ਵੇਰਕਾ ਦਾ ਨਾਮ ਵੀ ਸ਼ਾਮਲ ਹੈ। ਜਾਰੀ ਕੀਤੀ ਗਈ ਸੂਚੀ ਵਿੱਚ ਚੰਨੀ ਨੂੰ 9ਵਾਂ ਤੇ ਵੇਰਕਾ ਨੂੰ 36ਵਾਂ ਥਾਂ ਦਿੱਤਾ ਗਿਆ ਹੈ। ਇਸ ਜ਼ਿੰਮੇਵਾਰੀ ਨੂੰ ਲੈ ਕੇ ਪੰਜਾਬ ਕਾਂਗਰਸ ਦੇ ਵਿੱਚ ਉਤਸ਼ਾਹ ਦੇਖਿਆ ਜਾ ਰਿਹਾ ਹੈ। ਕਾਂਗਰਸ ਦਾ ਕਹਿਣਾ ਹੈ ਕਿ ਇਸ ਕੌਂਸਲ ਦਾ ਮਕਸਦ ਅਨੁਸੂਚਿਤ ਜਾਤੀ ਸਮਾਜ ਦੇ ਹਿੱਤਾਂ ਦੀ ਰੱਖਿਆ ਕਰਨਾ ਅਤੇ ਉਹਨਾਂ ਦੇ ਮੁੱਦਿਆਂ ਨੂੰ ਕੌਮੀ ਪੱਧਰ ਦੇ ਉੱਤੇ ਮਜ਼ਬੂਤੀ ਦੇ ਨਾਲ ਚੁੱਕਣਾ ਹੈ। ਇਹ ਕੌਂਸਲ ਸਿੱਧੇ ਕਾਂਗਰਸ ਜਿਹੜੀ ਹਾਈ ਕਮਾਨ ਹੈ ਉਹਦੇ ਸਲਾਹ ਤੇ ਮਸ਼ਵਰੇ ਦੇ ਨਾਲ ਚੱਲੇਗੀ ਤੇ ਉਹਨੂੰ ਸਲਾਹ ਤੇ ਮਸ਼ਵਰੇ ਦੇਗੀ। ਇਹਨਾਂ ਦੇ ਵਿਚਕਾਰ ਕੋਈ ਜਿਹੜਾ ਉਹ ਸ਼ਾਮਲ ਨਹੀਂ ਹੋਵੇਗਾ। ਇਹ ਗੱਲ ਜਿਹੜੀ ਹੈ ਉਹ ਸਪਸ਼ਟ ਹੁੰਦੀ ਹੋਈ ਨਜ਼ਰ ਆਉਂਦੀ ਹੈ।
ਕੁੱਲ ਮਿਲਾ ਕੇ ਕਾਂਗਰਸ ਨੇ ਇੱਕ ਸੁਨੇਹਾ ਸਪਸ਼ਟ ਦਿੱਤਾ ਕਿ ਪੰਜਾਬ ਦੇ ਵਿੱਚ ਜੇਕਰ ਕੋਈ ਦਲਿਤਾਂ ਦੀ ਨੁਮਾਇੰਦਗੀ ਕਰਦਾ ਹੈ ਤਾਂ ਉਹ ਚਰਨਜੀਤ ਸਿੰਘ ਚੰਨੀ ਹੈ। ਇਹ ਗੱਲ ਕਹਿ ਲਈਏ ਕਿ ਰੇਸ਼ੇ ਵਾਂਗੂ ਹੈ, ਨਿਖਾਰ ਕੇ ਰੱਖ ਦਿੱਤੀ ਹੈ ਕੱਲੀ ਕੱਲੀ ਚੀਜ਼ ਕਾਂਗਰਸ ਹਾਈ ਕਮਾਂਡ ਦੇ ਇਸ ਮੂਵ ਨੇ, ਤੇ ਵਿਰੋਧੀਆਂ ਨੂੰ ਵੀ ਕੰਨ ਹੋ ਗਏ ਹੈ ਜਿਹੜੇ ਚੰਨੀ ਦੇ ਬਾਰੇ ਰਿਪੋਰਟਾਂ ਦੇ ਕੇ ਆਉਂਦੇ ਆ ਜਾ ਕੇ ਕਿ ਜੀ ਇਹਦੀ ਤਾਂ ਇੱਕੋ ਹੀ ਜਾਤ ਹੈ ਜਿਹੜੀ ਜਿਸ ਜਾਤ ਨਾਲ ਇਹ ਸੰਬੰਧਿਤ ਨੇ ਚਰਨਜੀਤ ਸਿੰਘ ਚੰਨੀ ਹੁਣੀ, ਉਹਦੀ ਤਾਂ ਵੋਟ ਹੀ ਸਾਰੀ 6-7% ਹੈ, 12% ਹੈ। ਯਾਨੀ ਕਿ ਇਹੋ ਜਿਹੀਆਂ ਰਿਪੋਰਟਾਂ ਦੇ ਕੇ ਆਉਂਦੇ ਆ ਕਿ ਬਾਕੀ 23-24 ਹੋਰ ਅਨੁਸੂਚਿਤ ਜਾਤੀਆਂ ਨੇ ਜਿਹੜੇ ਸੰਬੰਧਿਤ ਰੱਖਦੀਆਂ ਨੇ, ਉੱਥੇ ਦਾ ਚੰਨੀ ਦਾ ਕੋਈ ਪ੍ਰਭਾਵ ਨਹੀਂ। ਪਰ ਕਾਂਗਰਸ ਹਾਈ ਕਮਾਨ ਨੇ ਇਹ ਗੱਲ ਸਪਸ਼ਟ ਕਰਤੀ ਹੈ ਕਿ ਜਿਹੜੀਆਂ ਗੱਲਾਂ ਤੁਸੀਂ ਕਹਿੰਦੇ ਹੋ ਉਹ ਆਪਣੀ ਥਾਂ ਤੇ ਨੇ, ਪਰ ਪੰਜਾਬ ਦੇ ਵਿੱਚ ਜੇਕਰ ਕੋਈ ਦਲਿਤਾਂ ਦਾ ਆਗੂ ਕਾਂਗਰਸ 'ਚ ਹੈ ਉਹ ਚੰਨੀ ਹੈ। ਹੁਣ ਚੰਨੀ ਬਤੌਰ ਦਲਿਤ ਚਿਹਰੇ ਦੇ ਅੱਗੇ ਵਧਾਏ ਗਏ ਨੇ, ਕੀ ਹੁਣ ਚੰਨੀ ਪ੍ਰਧਾਨ ਦੇ ਤੌਰ ਤੇ ਵੀ ਅੱਗੇ ਵਧਾਏ ਜਾ ਸਕਦੇ ਆ ਜਾਂ ਫਿਰ ਹੋਰ ਇੱਕ ਸਟੈਪ ਅੱਗੇ ਜਾਇਆ ਜਾ ਸਕਦਾ? ਦੇਖੋ, ਸਾਬਕਾ ਮੁੱਖ ਮੰਤਰੀ ਤਾਂ ਹੈ ਹੀ ਹੈ ਨਾ ਉਹ, ਤਾਂ ਉਹਨਾਂ ਦੀ ਜ਼ਿੰਮੇਵਾਰੀ ਵੀ ਬਣਦੀ ਹੈ। ਕਾਂਗਰਸ ਤੋਂ ਪਹਿਲਾਂ ਇੱਕ ਵਾਰ ਇਦਾਂ ਹੀ ਕਰਕੇ ਧੋਖਾ ਖਾ ਹਟੀ, ਜਦੋਂ 1997 ਵਾਲੀ ਸਰਕਾਰ ਦੇ ਵਿੱਚ ਬੀਬੀ ਰਜਿੰਦਰ ਕੌਰ ਭੱਠਲ ਆਖਰ ਦੇ ਵਿੱਚ ਮੁੱਖ ਮੰਤਰੀ ਬਣਾਏ ਗਏ, ਤੇ ਜਦੋਂ ਦੁਬਾਰਾ 2000 ਚ ਸਰਕਾਰ ਆਈ 2000 ਵਾਲੀ, ਤਾਂ ਉਸ ਵੇਲੇ ਬੀਬੀ ਭੱਠਲ ਦੀ ਥਾਂ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਬਣਾ ਦਿੱਤਾ ਗਿਆ, ਤੇ ਉਹਦਾ ਕਾਫੀ ਬੁਰਾ ਅਸਰ ਜਿਹੜਾ ਅੱਗੇ ਜਾ ਕੇ ਹੋਇਆ ਤੇ 2007 ਵਾਲੇ ਇਲੈਕਸ਼ਨ ਕਾਂਗਰਸ ਹਾਰ ਗਈ। ਕੁੱਲ ਮਿਲਾ ਕੇ ਕੀ ਚੰਨੀ ਵਾਲੇ ਮਾਮਲੇ 'ਚ ਵੀ ਅਜਿਹਾ ਹੋ ਸਕਦਾ? ਇਹਦੀ ਗੁੰਜਾਇਸ਼ ਜਿਹੜੀ ਆ ਉਹ ਬਕਾਇਦਾ ਬਣੀ ਹੋਈ ਹੈ। ਆਖਰਕਾਰ ਕਾਂਗਰਸ ਹਾਈ ਕਮਾਂਡ ਦੇ ਸੰਕੇਤ ਇਸ਼ਾਰੇ ਸਪਸ਼ਟ ਨੇ, ਸਮਝਣ ਵਾਲੇ ਸਮਝ ਲੈਣਗੇ। ਬਾਕੀ ਕਾਂਗਰਸ ਦੀ ਪੋਲਿਟਿਕਸ ਕਿਸ ਪਾਸੇ ਵੱਲ ਨੂੰ ਜਾਣੀ ਹੈ, ਇਹ ਆਉਂਦੇ 2-4 ਦਿਨਾਂ 'ਚ ਹੋਰ ਨਿੱਤਰ ਸਕਦੀ ਹੈ। ਇਹ ਕਲੇਸ਼ ਵਧਣ ਦੀ ਥਾਂ ਤੇ ਕਾਂਗਰਸ ਅੰਦਰਲਾ ਘਟਣ ਦੀ ਥਾਂ ਤੇ, ਮਾਫ ਕਰਨਾ, ਵਾਧਾ ਹੋਇਆ ਵਿਖਾਈ ਦਿੰਦਾ ਆ।